ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਹੁਣ ਗੱਲ punjab ਦੀਆਂ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੋਣ ਵਾਲੀਆਂ, ਉਹਨਾਂ ਦੇ ਉੱਪਰ ਵੀ ਜ਼ਰੂਰ ਸਾਂਝੀ ਕਰੀਏ। ਸੋ ਚਾਰ ਜ਼ਿਮਨੀ ਚੋਣਾਂ ਤੋਂ ਨੂੰ ਲੈ ਕੇ ਚੋਣ ਜ਼ਾਬਤਾ ਜੋ ਹੈ ਬਹੁਤ ਹੀ ਜਲਦੀ ਲੰਘਣ ਲੱਗਣ ਦੀ ਸੰਭਾਵਨਾ ਵੀ ਨਜ਼ਰ ਆ ਰਹੀ ਹੈ। ਉਧਰ ਜੇ ਆਪਾਂ ਗੱਲ ਕਰੀਏ, ਭਗਵੰਤ ਮਾਨ ਨੇ ਮੰਤਰੀ ਮੰਡਲ ਵਿੱਚ ਸਿਰਫ ਜਿਹੜੇ ਸੋਲਾਂ ਮੰਤਰੀ ਨਿਯੁਕਤ ਕੀਤੇ ਨੇ ਅਤੇ ਹਲੇ ਵੀ ਜੋ ਹੈ ਦੋ ਮੰਤਰੀਆਂ ਦੇ ਅਹੁਦੇ ਖਾਲੀ ਪਏ ਨੇ। ਸੋ ਕੀ ਕਹਿਣਾ ਚਾਹੋਗੇ ਇਸ ਉੱਪਰ? ਕੀ ਇਹ ਵੀ ਕਿਸੇ ਰਣਨੀਤੀ ਦਾ ਹਿੱਸਾ ਨਜ਼ਰ ਆ ਰਿਹਾ ਹੈ? ਇਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ, ਮੰਤਰੀ ਮੰਡਲ ਦੇ ਵਿੱਚ ਇੱਕੋ ਇੱਕ ਮਹਿਲਾ ਰਹਿ ਗਏ ਨੇ, ਬਲਜੀਤ kaur, ਤੇ ਕਿਸੇ ਹੋਰ ਮਹਿਲਾ ਵਿਧਾਇਕ ਨੂੰ ਜੋ ਹੈ ਮੰਤਰੀ ਮੰਡਲ ਵਿੱਚ ਜਗ੍ਹਾ ਨਹੀਂ ਦਿੱਤੀ ਗਈ। ਮੰਤਰੀ ਨਾ ਬਣਾਉਣ ਦੇ ਪਿੱਛੇ ਕਿਸੇ ਵੀ ਹੋਰ ਮਹਿਲਾ ਨੂੰ ਕੀ ਕਾਰਨ ਨਜ਼ਰ ਆਉਂਦੇ ਨੇ? ਓਵਰਆਲ ਅਗਰ ਅਸੀਂ ਆਪਾਂ ਗੱਲ ਕਰ ਲਈਏ ਅੱਜ punjab ਦੀਆਂ ਸਿਆਸੀ ਸਥਿਤੀਆਂ ਨੂੰ ਜਾਂ ਫਿਰ aam aadmi party ਦੀ ਸਰਕਾਰ ਵੱਲੋਂ ਮੰਤਰੀ ਮੰਡਲ ਵਿੱਚ ਜੋ ਇਹ ਬਦਲਾਅ ਕੀਤੇ ਗਏ ਨੇ, ਇਹਨਾਂ ਸਭ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਹੀ ਇੱਕ ਅਹਿਮ ਤੇ ਮਹੱਤਵਪੂਰਨ ਸਵਾਲ ਤੁਸੀਂ ਪੁੱਛਿਆ। ਦੇਖੋ, punjab ਦੀ ਸਿਆਸਤ ਇਸ ਵਕਤ ਖੂਬ ਗਰਮਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਕੀਤਾ ਹੈ। ਚਾਰ ਮੰਤਰੀ ਲਾਂਭੇ ਕਰ ਦਿੱਤੇ ਗਏ ਨੇ, ਮੰਤਰੀ ਦੇ ਅਹੁਦਿਆਂ ਤੋਂ ਉਹਨਾਂ ਨੂੰ ਵੱਖ ਕਰ ਦਿੱਤਾ ਗਿਆ। ਹਾਲਾਂਕਿ ਵਿਰੋਧੀ ਇਹਨੂੰ aam aadmi ਪਾਰਟੀ ਸਰਕਾਰ ਦੀ ਨਾਕਾਮੀ ਦੱਸ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਚਾਰੇ ਮੰਤਰੀ ਕੰਮਕਾਜ ਕਰਨ ਦੇ ਵਿੱਚ ਕਾਬਲ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਬਦਲਿਆ ਗਿਆ। ਪਰ aam aadmi ਪਾਰਟੀ ਇਹਨੂੰ ਬਦਲਾਅ ਦੀ ਰਣਨੀਤੀ ਦੇ ਤੌਰ ਤੇ ਦੇਖ ਰਹੀ ਹੈ ਕਿ ਅਸੀਂ ਦੂਸਰੇ ਵਿਧਾਇਕਾਂ ਨੂੰ ਵੀ ਤਜਰਬਾ ਦੇਣਾ ਚਾਹੁੰਦੇ ਸੀ। ਸੋ ਦੋਵਾਂ ਦਾ ਆਪਣਾ ਆਪਣਾ ਨਜ਼ਰੀਆ ਹੈ। aam aadmi ਪਾਰਟੀ ਦੀ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਹੋਰ ਨਵਿਆਂ ਨੂੰ ਮੌਕਾ ਦੇਣਾ ਚਾਹੁੰਦੇ ਹਾਂ, ਇਸ ਕਰਕੇ ਇਹ ਤਬਦੀਲੀਆਂ ਕੀਤੀਆਂ ਗਈਆਂ ਨੇ ਤੇ ਜਿਹੜੇ ਹਟਾਏ ਗਏ ਨੇ ਉਹਨਾਂ ਨੂੰ ਕਿਤੇ ਹੋਰ ਸੇਵਾਵਾਂ ਨੇ ਜਿਹੜੀਆਂ ਪਾਰਟੀਆਂ ਦੇ ਪਾਰਟੀ 'ਚ ਉਹਨਾਂ ਦੀਆਂ ਲਈਆਂ ਜਾਣਗੀਆਂ, ਉਹਨਾਂ ਦਾ ਤਰਕ ਹੈ। ਵਿਰੋਧੀ ਕਹਿੰਦੇ ਇਹਨਾਂ ਨੇ ਕੰਮ ਨਹੀਂ ਕੀਤਾ। ਹੁਣ ਨਵੀਂ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਮੰਤਰੀ ਮੰਡਲ ਦੇ ਗਠਨ ਨੂੰ ਲੈ ਕੇ। ਰਾਜਾ ਵੜਿੰਗ ਸੁਣ ਰਿਹਾ ਸੀ ਮੈਂ ਪਰਸੋਂ, ਰਾਜਾ ਵੜਿੰਗ ਦੀ ਟਿੱਪਣੀ ਸੀ ਕਿ ਪਹਿਲੀ ਵਾਰੀ ਇੰਨੇ ਜ਼ਿਆਦਾ ਫੇਰ ਬਦਲ ਮੰਤਰੀ ਮੰਡਲ 'ਚ ਹੋਏ ਨੇ, ਕਿਸੇ ਸਰਕਾਰ 'ਚ ਹੋਏ ਨੇ। ਪਰ ਮੈਂ ਇੱਕ ਗੱਲ ਸਾਂਝੀ ਕਰ ਦਿਆਂ, captain amrinder Singh ਵੇਲੇ ਵੀ ਕਈ ਵਾਰੀ ਮੰਤਰੀ ਮੰਡਲ 'ਚ ਫੇਰ ਬਦਲ ਹੋਇਆ। ਰਾਜਾ ਵੜਿੰਗ ਵੀ ਜਦੋਂ ਮੰਤਰੀ ਬਣੇ ਉਦੋਂ ਬਣੇ ਜਦੋਂ ਸਰਕਾਰ ਦੇ ਸਾਰੇ ਮੰਤਰੀ congress ਨੇ ਬਦਲੇ, ਕਿਉਂਕਿ ਅਸਤੀਫਾ ਤਾਂ ਸਿਰਫ ਮੁੱਖ ਮੰਤਰੀ ਨੇ ਦਿੱਤਾ ਸੀ, captain amrinder Singh ਨੇ। ਪਰ ਫਿਰ ਸਾਰੀ ਸਰਕਾਰ ਦਾ ਗਠਨ ਨਵੇਂ ਸਿਰੇ ਤੋਂ, ਮੁੱਖ ਮੰਤਰੀ ਨਵੇਂ ਬਣੇ ਤੇ ਫਿਰ ਮੰਤਰੀਆਂ ਨੂੰ ਵੀ ਨਵੇਂ ਸਿਰੇ ਤੋਂ ਸਾਰਿਆਂ ਨੂੰ ਸਹੁੰ ਚੁਕਾਈ ਗਈ। ਸੋ amrinder Singh Raja Warring ਵੀ ਛੇ ਸੱਤ ਮਹੀਨੇ ਲਈ ਜਦੋਂ ਮੰਤਰੀ ਬਣੇ ਤੇ ਉਹ ਵੀ ਫੇਰ ਬਦਲ ਦੇ ਤਹਿਤ ਮੰਤਰੀ ਬਣੇ ਸੀ। ਹੁਣ captain amrinder Singh ਵੇਲੇ ਇੱਕ ਵਾਰੀ ਇੱਕ ਵਜ਼ੀਰ ਬਹੁਤ ਗੰਭੀਰ ਇਲਜ਼ਾਮ ਜਦੋਂ Sukhpal Singh Khaira leader of opposition ਸੀ, ਉਹਨਾਂ ਨੇ ਲਾਏ ਸੀ ਤੇ ਇੱਕ ਵਜ਼ੀਰ ਨੂੰ ਅਸਤੀਫਾ ਦੇਣਾ ਪਿਆ ਸੀ। ਉਦੋਂ ਫਿਰ ਕਾਫੀ ਸਮੇਂ ਬਾਅਦ ਖਾਲੀ ਸੀਟ ਦੇ ਉੱਤੇ ਨਵਾਂ ਵਜ਼ੀਰ ਆਇਆ। ਸੋ ਇਸ ਕਰਕੇ captain amrinder ਵੇਲੇ ਵੀ ਕਈ ਵਾਰ ਮੰਤਰੀ ਮੰਡਲ ਦੇ ਵਿੱਚ ਵਿਭਾਗਾਂ ਦੀ ਅਦਲਾ ਬਦਲੀ ਵੀ ਹੁੰਦੀ ਰਹੀ ਹੈ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਦੇ ਮੰਤਰੀ ਮੰਡਲ ਦੇ ਵਿੱਚ ਕਈ ਦਿਲਚਸਪ ਗੱਲਾਂ ਨੇ। ਇੱਕ ਤਾਂ ਇਹ ਕਿ ਸੰਜੋਗ ਦੇਖੋ, ਤਿੰਨ ਮੰਤਰੀ ਡਾਕਟਰ ਨੇ, ਤਿੰਨ ਮੰਤਰੀ ਵਕੀਲ ਨੇ, ਐਡਵੋਕੇਟ ਨੇ। ਜਿਹੜੇ ਡਾਕਟਰ ਨੇ ਉਹਨਾਂ ਦੇ ਵੀ ਸਾਨੂੰ ਨਾਮ ਪਤਾ ਹੈ ਸਾਰਿਆਂ ਨੂੰ, ਰਵਜੋਤ ਸਿੰਘ, ਡਾਕਟਰ ਬਲਬੀਰ ਸਿੰਘ ਔਰ ਬਲਜੀਤ kaur. ਸੋ ਇਹ ਤਿੰਨਾਂ ਕੋਲੇ ਡਾਕਟਰੇਟ ਦੀ ਡਿਗਰੀ ਹੈ ਔਰ ਤਿੰਨ ਐਡਵੋਕੇਟ ਨੇ, ਤਿੰਨ ਵਕੀਲ ਨੇ। ਹਰਜੋਤ ਬੈਂਸ ਨੌਜਵਾਨ ਨੇ, ਤੇਤੀ ਸਾਲ ਦੇ, ਉਹ ਵੀ ਵਕੀਲ ਨੇ। ਹਰਪਾਲ ਚੀਮਾ ਉਹ ਵੀ ਵਕੀਲ ਨੇ ਤੇ ਬਰਿੰਦਰ ਗੋਇਲ ਜਿਹੜੇ ਲਹਿਰਾ ਗਾਗਾ ਤੋਂ ਹੁਣ ਨਵੇਂ ਮੰਤਰੀ ਬਣਾਏ ਗਏ ਨੇ। ਤਿੰਨ ਵਕੀਲ, ਤਿੰਨ ਮੰਤਰੀ ਨੇ ਜਿਹੜੇ ਉਹ ਬਾਰਾਂ ਪਾਸ ਹੈ। ਬੜੇ ਦਿਲਚਸਪ ਅੰਕੜੇ ਆਏ ਨੇ। ਔਰ ਤਿੰਨ ਮੰਤਰੀ ਦਸਵੀਂ ਪਾਸ ਹੈ। ਸੋ ਜਿਹੜੇ ਲੋਕ ਸਿਆਸਤ 'ਚ ਘੱਟ ਪੜ੍ਹੇ ਲਿਖੇ ਨੇ ਉਹਨਾਂ ਲਈ ਵੀ ਆਸ ਦੀ ਕਿਰਨ ਹੈ। ਜ਼ਰੂਰੀ ਨਹੀਂ ਕਿ ਪੜ੍ਹੇ ਲਿਖੇ ਹੀ ਮੰਤਰੀ ਬਣ ਸਕਦੇ ਨੇ। ਸੋ ਅਗਰ ਘੱਟ ਪੜ੍ਹੇ ਲਿਖੇ ਵੀ ਮੰਤਰੀ ਬਣੇ ਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ। ਸੋ ਲੋਕਾਂ ਨੇ ਜਿਹਨੂੰ ਵਿਧਾਇਕ ਚੁਣ ਲਿਆ ਉਹਨੂੰ ਮੰਤਰੀ ਚੁਣਨ 'ਚ ਕੋਈ ਹਰਜ ਨਹੀਂ ਹੈ, ਪਰ ਇਹ ਸੰਜੋਗ ਹੈ। congress ਦੀ ਸਰਕਾਰ ਦੇ ਵਿੱਚ ਵੀ ਕਈ ਬਾਰ੍ਹਵੀਂ ਪਾਸ ਮੰਤਰੀ ਸੀ। ਸੋ ਮੰਤਰੀ ਭਾਵੇਂ ਦਸਵੀਂ ਪਾਸ ਹੋਵੇ, ਅੱਠਵੀਂ ਪਾਸ ਹੋਵੇ, ਅਗਰ ਉਹ ਵਿਧਾਇਕ ਚੁਣਿਆ ਗਿਆ ਤੇ ਫਿਰ ਉਹਨੂੰ ਮੰਤਰੀ ਲਾਇਆ ਜਾ ਸਕਦਾ। ਪਰ ਸਵਾਲ ਇਹ ਹੈ ਕਿ ਔਰਤਾਂ ਦੇ ਮਾਮਲੇ ਦੇ ਵਿੱਚ ਸਰਕਾਰ 'ਚ ਜ਼ਿਆਦਾ ਨੁਮਾਇੰਦਗੀ ਕਿਉਂ ਨਹੀਂ ਹੈ? ਬੀਬੀ ਗਗਨ ਅਨਮੋਲ ਮਾਨ ਜਿਹੜੇ ਮੰਨੇ ਪਰਮੰਨੇ ਗਾਇਕ ਵੀ ਰਹੇ ਨੇ, ਉਹਨਾਂ ਦਾ ਮਹਿਕਮਾ ਬਦਲ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਕਿਸੇ ਵੀ ਹੋਰ ਔਰਤ ਨੂੰ ਮੰਤਰੀ ਨਹੀਂ ਬਣਾਇਆ ਗਿਆ। ਪ੍ਰੋਫੈਸਰ ਬਲਜਿੰਦਰ kaur ਵੀ ਕਾਫੀ ਸਮੇਂ ਤੋਂ ਦਾਅਵੇਦਾਰ ਰਹੇ ਨੇ। ਸਰਬਜੀਤ kaur ਮਾਣੂਕੇ ਇਹ ਵੀ ਦੋ ਵਾਰ ਦੇ ਐਮਐਲਏ ਨੇ। ਪ੍ਰੋਫੈਸਰ ਬਲਜਿੰਦਰ kaur ਵੀ ਨਵੇਂ ਸਿਰੇ ਤੋਂ ਚੁਣ ਕੇ ਆਏ ਨੇ। ਔਰ ਨਰਿੰਦਰ kaur ਭਰਾਜ, ਇਹਨਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ ਸੀ ਸੰਗਰੂਰ ਤੋਂ, ਕਿਉਂਕਿ ਸੰਗਰੂਰ ਜ਼ਿਲ੍ਹੇ ਤੋਂ ਹੀ ਤਿੰਨ ਚਾਰ ਮੰਤਰੀ ਨੇ। ਪਰ ਚਲੋ ਐਡਵੋਕੇਟ ਬਰਿੰਦਰ ਗੋਇਲ ਉਹਨਾਂ ਨੂੰ ਬਣਾ ਦਿੱਤਾ, ਉਹਨਾਂ ਦੇ ਬਣਨ ਦਾ ਵੀ ਵਿਰੋਧ ਨਹੀਂ। ਡਾਕਟਰ ਜੀਵਨਜੀਤ kaur, ਜੀਵਨਜੋਤ kaur ਦੀਆਂ ਕਈ ਵਾਰ ਗੱਲਾਂ ਆਈਆਂ, ਜਿਨ੍ਹਾਂ ਨੇ ਅੰਮ੍ਰਿਤਸਰ ਈਸਟ ਤੋਂ ਜਿੱਤ ਦਰਜ ਕੀਤੀ। ਬਿਕਰਮ ਸਿੰਘ ਮਜੀਠੀਆ ਉੱਥੇ ਹਾਰੇ, navjot ਸਿੰਘ sidhu ਵੀ ਉੱਥੇ ਜਿੱਤ ਨਹੀਂ ਸਕੇ। ਸੋ ਡਾਕਟਰ ਜੀਵਨਜੋਤ kaur ਦਾ ਨਾਮ ਵੀ ਚੱਲ ਰਿਹਾ ਸੀ, ਇਹਨਾਂ ਨੂੰ ਵੀ ਨਹੀਂ ਬਣਾਇਆ ਗਿਆ। ਸੋ ਇਹ ਤਾਂ ਚਾਰ ਉਹ ਮਹਿਲਾਵਾਂ ਨੇ ਜਿਹੜੀਆਂ ਬਹੁਤ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ aam aadmi ਪਾਰਟੀ ਦੇ ਵਿੱਚ। ਪਰ ਹੋਰ ਵੀ ਕਈ ਮਹਿਲਾ ਵਿਧਾਇਕਾਂ ਨੇ aam aadmi ਪਾਰਟੀ ਦੇ ਵਿੱਚ, ਸੋ ਉਹਨਾਂ ਨੂੰ ਵੀ, ਉਹਨਾਂ ਚੋਂ ਵੀ ਕਿਸੇ ਨੂੰ ਨੁਮਾਇੰਦਗੀ ਨਹੀਂ ਦਿੱਤੀ ਗਈ। aam aadmi ਪਾਰਟੀ ਦੇ ਵਿੱਚ ਹੋਰ ਵੀ ਕਈ ਕਈ ਸਰਗਰਮ ਉਹਨਾਂ ਦੇ ਮਹਿਲਾ ਆਗੂ ਨੇ, ਜਿਨ੍ਹਾਂ ਦੇ ਵਿੱਚੋਂ ਜੇ ਅਸੀਂ ਨਾਮ ਪੜ੍ਹੀਏ, ਬੀਬੀ ਨੀਨਾ ਮਿੱਤਲ ਨੇ ਰਾਜਪੁਰਾ ਤੋਂ, ਡਾਕਟਰ ਅਮਨਦੀਪ kaur ਨੇ ਮੋਗੇ ਤੋਂ, ਇੰਦਰਜੀਤ kaur ਨੇ ਹਲਕਾ ਨਕੋਦਰ ਜਲੰਧਰ ਤੋਂ, ਰਜਿੰਦਰਪਾਲ kaur ਨੇ ਹਲਕਾ ਲੁਧਿਆਣਾ ਦੱਖਣੀ ਤੋਂ, ਸੰਤੋਸ਼ ਕੁਮਾਰ ਕਟਾਰੀਆ ਸੰਤੋਸ਼ ਕੁਮਾਰੀ ਕਟਾਰੀਆ ਜੀ ਨੇ, ਇਹ ਬਲਾਚੌਰ ਤੋਂ ਨੇ। ਸੋ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਮੰਤਰੀ ਮੰਡਲ 'ਚ ਸ਼ਾਮਲ ਹੋਣ ਦਾ ਮੌਕਾ ਨਹੀਂ ਮਿਲਿਆ। ਹਾਲਾਂਕਿ ਇਹ aam aadmi ਪਾਰਟੀ ਦੇ ਵਿੱਚ ਅਕਸਰ ਇਹ ਕਿਹਾ ਜਾਂਦਾ ਕਿ aam aadmi ਪਾਰਟੀ ਜਾਤ ਪਾਤ ਜਾਂ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੀ, ਪਰ ਜੇ ਅਸੀਂ ਇਸ ਵੇਲੇ aam aadmi ਪਾਰਟੀ ਦੇ ਵਿੱਚ ਮੰਤਰੀ ਚੁਣੇ ਜਾਣ ਦੇ ਸਮੀਕਰਨ ਦੇਖੀਏ ਤਾਂ ਦਸ ਮੰਤਰੀ ਮਾਲਵਾ ਚੋਂ ਹੈ, ਚਾਰ ਮਾਝੇ ਤੋਂ ਨੇ ਤੇ ਦੋ ਦੁਆਬੇ ਚੋਂ ਨੇ। ਹਾਲਾਂਕਿ ਮਾਝੇ ਤੇ ਦੁਆਬੇ 'ਚ ਵੀ ਸੀਟਾਂ ਕਾਫੀ ਨੇ, ਮਾਝੇ 'ਚ ਪੱਚੀ ਨੇ, ਦੁਆਬੇ 'ਚ ਤੇਈ ਸੀਟਾਂ ਨੇ। ਇਸ ਕਰਕੇ ਬੜਾ ਵੱਖਰਾ ਸੰਜੋਗ ਹੈ ਜਿਹੜਾ ਇਸ ਵਾਰ ਉਹ ਬਣਿਆ। ਹੁਣ ਸੋਲਾਂ ਮੰਤਰੀਆਂ ਦੇ ਵਿੱਚੋਂ ਛੇ ਮੰਤਰੀ ਜੱਟ ਸਿੱਖ ਮੰਤਰੀ ਨੇ ਔਰ ਦੋ ਮੰਤਰੀ ਹਿੰਦੂ ਭਾਈਚਾਰੇ ਤੋਂ ਨੇ, ਛੇ ਮੰਤਰੀ ਐਸਸੀ ਵਰਗ ਤੋਂ ਨੇ, ਇੱਕ ਓਬੀਸੀ ਵਰਗ ਤੋਂ ਨੇ ਔਰ ਇੱਕ ਬੀਸੀ ਵਰਗ ਤੋਂ ਨੇ। ਸੋ ਬੀਸੀ ਵਰਗ ਦੇ ਮੰਤਰੀ ਨੂੰ ਇਸ ਵਾਰ ਮੌਕਾ ਮਿਲਿਆ। ਸੋ ਇਹ ਇਸ ਤਰ੍ਹਾਂ ਦੇ ਸਮੀਕਰਨ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ ਮੰਤਰੀ ਮੰਡਲ ਦੇ ਵਿੱਚ। ਪਰ ਜਿੱਥੋਂ ਤੱਕ ਗੱਲ ਮਹਿਲਾਵਾਂ ਦੀ ਹੈ, ਹਜੇ ਸਿਰਫ ਸੋਲਾਂ ਮੰਤਰੀ ਬਣੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ। ਸੋ ਦੋ ਮੰਤਰੀ ਦੇ ਅਹੁਦੇ ਹਜੇ ਵੀ ਖਾਲੀ ਨੇ। ਪੰਜਾਬ ਦੀ ਸਰਕਾਰ ਅਠਾਰਾਂ ਮੰਤਰੀਆਂ ਦਾ ਦੀ ਨਿਯੁਕਤੀ ਕਰ ਸਕਦੀ ਹੈ, ਮੰਤਰੀ ਮੰਡਲ ਅਠਾਰਾਂ ਮੰਤਰੀਆਂ ਤੱਕ ਹੋ ਸਕਦਾ ਹੈ। ਸੋ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਕਿਸੇ ਵੀ ਮਹਿਲਾ ਨੂੰ ਮੰਤਰੀ ਦੇ ਤੌਰ ਦੇ ਉੱਤੇ ਚੁਣਿਆ ਜਾਵੇ। ਇਹ ਵੀ ਹੋ ਸਕਦਾ ਹੈ ਕਿਉਂਕਿ ਹਜੇ ਚਾਰ ਜ਼ਿਮਨੀ ਚੋਣਾਂ ਹੋਣੀਆਂ ਨੇ, ਡੇਰਾ ਬਾਬਾ ਨਾਨਕ ਤੋਂ, ਗਿੱਦੜਬਾਹਾ ਤੋਂ, ਹਜੇ ਬਰਨਾਲਾ ਤੋਂ ਔਰ ਚੱਬੇਵਾਲ ਤੋਂ। ਇਹ ਚਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਨੇ ਔਰ ਇਹ ਜਿਹੜੀਆਂ ਜ਼ਿਮਨੀ ਚੋਣਾਂ ਨੇ ਇਹਨਾਂ ਦਾ ਐਲਾਨ ਵੀ ਕਿਸੇ ਵੇਲੇ ਹੋ ਸਕਦਾ ਹੈ। ਇਹ ਵੀ ਸੰਭਵ ਹੈ ਕਿ ਇਹਨਾਂ ਚਾਰ ਜ਼ਿਮਨੀ ਚੋਣਾਂ ਤੋਂ ਬਾਅਦ ਜਿਹੜੇ ਮੰਤਰੀ ਬਣਨੇ ਨੇ, ਹੋ ਸਕਦਾ ਇਹਨਾਂ ਦੇ ਵਿੱਚੋਂ ਇੱਕ ਦੋ ਮੰਤਰੀ ਹੋਰ ਬਣਾਏ ਜਾਣ, ਜਾਂ ਹੋ ਸਕਦਾ ਕਿਸੇ ਮਹਿਲਾ ਨੂੰ ਵੀ ਟਿਕਟ ਦਿੱਤੀ ਜਾਵੇ ਜਾਂ ਉਹਨਾਂ ਦੇ ਜਿੱਤਣ ਤੇ ਉਹਨਾਂ ਨੂੰ ਮੰਤਰੀ ਬਣਾਇਆ ਜਾਵੇ, ਜਾਂ ਜਿਹੜੀਆਂ ਦੂਸਰੀਆਂ ਮਹਿਲਾ ਐਮਐਲਏਜ਼ ਨੇ aam aadmi ਪਾਰਟੀ ਦੀਆਂ, ਅਗਲੇ ਵਿਸਥਾਰ 'ਚ ਹੋ ਸਕਦਾ ਹੈ ਉਹਨਾਂ 'ਚੋਂ ਕਿਸੇ ਨੂੰ ਅਹੁਦਾ ਦਿੱਤਾ ਜਾਵੇ। ਸੋ ਦੋ ਸੀਟਾਂ ਨੇ ਜਿਹੜੀਆਂ ਹਜੇ ਮੰਤਰੀ ਦੇ ਅਹੁਦੇ ਦੀਆਂ ਖਾਲੀ ਨੇ ਔਰ aam aadmi ਪਾਰਟੀ ਦੀ ਇਹ ਰਣਨੀਤੀ ਵੀ ਹੁੰਦੀ ਹੈ ਕਿ ਅਗਰ ਦੋ ਸੀਟਾਂ ਤੇ ਮੰਤਰੀ ਨਹੀਂ ਬਣਾਏ ਜਾਣਗੇ ਤੇ ਦੂਜੇ ਵਿਧਾਇਕ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਨਗੇ ਜਾਂ ਚੰਗੀ ਪਰਫਾਰਮੈਂਸ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਕਿ ਉਹ ਵੀ ਮੰਤਰੀ ਬਣ ਸਕਣ। ਔਰ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਵੀ ਇੱਕ ਮੁਕਾਬਲਾ ਹੋਏਗਾ ਸਾਰੇ ਕੈਂਡੀਡੇਟਾਂ ਦੇ ਵਿੱਚ aam aadmi ਪਾਰਟੀ ਦੇ ਖਾਸ ਤੌਰ ਤੇ, ਕਿ ਜੇ ਅਸੀਂ ਜਿੱਤੇ ਤੇ ਅਸੀਂ ਮੰਤਰੀ ਬਣ ਸਕਦੇ ਹਾਂ। ਸੋ ਗਿੱਦੜਬਾਹਾ ਤੋਂ ਹਰਦੀਪ ਸਿੰਘ ਡਿੰਪੀ ਗਿੱਲ, ਉਹ ਵੀ ਇਸੇ ਆਸ ਨਾਲ ਮਿਹਨਤ ਕਰਨਗੇ ਕਿ ਜੇ ਮੈਂ ਜਿੱਤਿਆ ਤੇ ਮੰਤਰੀ ਬਣਾਂਗਾ। ਸੋ ਬਾਕੀ ਵੀ ਇਸੇ ਆਸ ਨਾਲ ਮਿਹਨਤ ਕਰਨਗੇ ਕਿ ਜੇ ਅਸੀਂ ਜਿੱਤੇ ਤਾਂ ਮੰਤਰੀ ਬਣਾਂਗੇ। ਸੋ ਦੋ ਮੰਤਰੀਆਂ ਦੇ ਅਹੁਦੇ ਸ਼ਾਇਦ ਇਸੇ ਕਰਕੇ ਨਹੀਂ ਭਰੇ ਗਏ ਨੇ। ਇਹ ਇੱਕ ਰਣਨੀਤੀ ਦਾ ਹਿੱਸਾ ਹੈ aam aadmi ਪਾਰਟੀ ਦੀ।
dalla ਜੀ, ਕਾਲੇ ਪਾਣੀ ਦੇ ਵਿਰੋਧ ਦੇ ਵਿੱਚ ਪੱਕੇ ਮੋਰਚੇ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਪੱਕਾ ਮੋਰਚਾ ਜੋ ਹੈ ਕੀ ਕੀ ਕਰ ਸਕਦਾ ਹੈ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ ਕਿ ਕੀ ਕੀ ਇਹ ਕਰਨ ਵਾਲੇ ਨੇ, ਕਿਸ ਤਰ੍ਹਾਂ ਦੇ ਐਲਾਨ ਇਹਨਾਂ ਵੱਲੋਂ ਕੀਤੇ ਗਏ ਨੇ, ਕਿਉਂਕਿ ਇੱਥੋਂ ਤੱਕ ਵੀ ਇਹ ਚੇਤਾਵਨੀ ਜੋ ਹੈ ਦੇ ਦਿੱਤੀ ਗਈ ਹੈ ਸਰਕਾਰ ਨੂੰ ਕਿ ਅਸੀਂ ਕਾਲਾ ਪਾਣੀ ਬੰਦ ਕਰ ਦਿਆਂਗੇ। ਸੋ ਜ਼ਰੂਰ ਇਸ ਉੱਪਰ ਤੁਸੀਂ ਆਪਣੀ ਗੱਲ ਸਾਂਝੀ ਕਰਿਓ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀਆਂ ਸਥਿਤੀਆਂ ਹੁਣ ਬਣ ਸਕਦੀਆਂ ਨੇ ਕਾਲੇ ਪਾਣੀ ਨੂੰ ਲੈ ਕੇ, ਜ਼ਰੂਰ ਵਿਸਥਾਰ ਵਿੱਚ ਗੱਲ ਸਾਂਝੀ ਕਰਿਓ।
ਕਾਲੇ ਪਾਣੀਆਂ ਦੇ ਸਬੰਧ ਦੇ ਵਿੱਚ ਜਿਹੜਾ ਮੋਰਚਾ ਹੈ, ਕੋਈ ਦੋ ਰਾਏ ਨਹੀਂ ਕਿ ਕਾਲੇ ਪਾਣੀਆਂ ਵਾਲਾ ਮੋਰਚਾ, ਉਹਦਾ ਉਦੇਸ਼ ਬੜਾ ਚੰਗਾ ਹੈ। ਜਿਹੜਾ ਬੁੱਢੇ ਦਰਿਆ ਦਾ ਕਾਲਾ ਪਾਣੀ ਹੈ ਉਹ ਸਾਫ਼ ਹੋਣਾ ਚਾਹੀਦਾ ਹੈ। ਪੂਰਾ ਇਸ ਮਾਮਲੇ ਦੇ ਵਿੱਚ ਸਰਕਾਰਾਂ ਦੇ ਧਿਆਨ 'ਚ ਗੱਲ ਜਾਣੀ ਚਾਹੀਦੀ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਭਾਵੇਂ ਕੇਂਦਰ ਵਾਲੀ ਸਰਕਾਰ ਹੈ। ਔਰ ਮੈਂ ਇਹ ਵੀ ਕਹਿ ਦਾਂ ਕਿ ਬੁੱਢੇ ਦਰਿਆ ਦਾ ਪਾਣੀ ਸਾਫ਼ ਕਰਨ ਦੇ ਲਈ ਬੜਾ ਜ਼ਰੂਰੀ ਹੈ ਕਿ ਕੇਂਦਰ ਦੀ ਸਰਕਾਰ ਖੁੱਲ੍ਹਾ ਫੰਡ ਦੇਵੇ, ਕਿਉਂਕਿ ਪਿਛਲੀਆਂ ਕੋਈ ਵੀ ਸਰਕਾਰਾਂ ਇਸ ਬੁੱਢੇ ਦਰਿਆ ਨੂੰ ਸਾਫ਼ ਨਹੀਂ ਕਰ ਸਕੀਆਂ। ਹੁਣ ਲੱਖਾ ਸਿਧਾਣਾ, ਅਮਿਤੋਜ ਮਾਨ, ਕੱਲ੍ਹ ਮੈਂ ਸੁਣ ਰਿਹਾ ਸੀ ਇਹਨਾਂ ਨੂੰ, ਇਹਨਾਂ ਨੇ ਲੁਧਿਆਣਾ 'ਚ meeting ਕੀਤੀ, ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ। ਇਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਕਿ ਅਸੀਂ ਪੱਕਾ ਮੋਰਚਾ ਲੁਧਿਆਣਾ 'ਚ ਲਾਵਾਂਗੇ। ਨਾਲ ਦੀ ਨਾਲ ਇਹ ਕਹਿੰਦੇ ਵੀ ਅਸੀਂ ਬੁੱਢੇ ਦਰਿਆ ਨੂੰ ਬੰਨ੍ਹ ਮਾਰਾਂਗੇ। ਸੋ ਜਿਹੜੀ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਵਾਲੀ ਗੱਲ ਹੈ, ਇਹ ਗੱਲ ਜਿਹੜੀ ਹੈ ਇਹ ਇੱਕ ਚਿੰਤਾਜਨਕ ਗੱਲ ਹੈ, ਕਿਉਂਕਿ ਬੁੱਢਾ ਦਰਿਆ ਸਤਲੁਜ ਦੇ ਵਿੱਚੋਂ ਹੀ ਨਿਕਲਦਾ ਹੈ ਤੇ ਸਤਲੁਜ ਦੇ ਵਿੱਚ ਹੀ ਪੈ ਜਾਂਦਾ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਬੁੱਢੇ ਦਰਿਆ ਦਾ ਪਾਣੀ ਕਾਲਾ ਹੋ ਚੁੱਕਿਆ ਹੈ, ਉਹਦੇ 'ਚ ਕੈਮੀਕਲ, ਇੰਡਸਟਰੀ ਦਾ ਵੇਸਟ, ਉਹਦੇ ਵਿੱਚ ਸੀਵਰੇਜ, ਉਹਦੇ ਵਿੱਚ ਬਹੁਤ ਕੁਝ, ਬਹੁਤ ਤਰ੍ਹਾਂ ਦਾ ਗੰਦ ਪੈਂਦਾ ਹੈ, ਜਿਹਦੇ ਕਰਕੇ ਉਹ ਕਾਲਾ ਪਾਣੀ ਫਿਰ ਸਤਲੁਜ 'ਚ ਮਿਲਦਾ ਹੈ ਤੇ ਮਾਲਵੇ ਦੇ ਦੂਜੇ ਸ਼ਹਿਰਾਂ ਦੇ ਵਿੱਚ ਉਹ ਪਾਣੀ ਬਿਮਾਰੀਆਂ ਦਾ ਕਾਰਨ ਬਣਦਾ ਹੈ। ਪਰ ਸਵਾਲ ਇੱਕ ਬਹੁਤ ਵੱਡਾ ਹੈ, ਅਗਰ ਇਸ ਬੁੱਢੇ ਦਰਿਆ ਨੂੰ ਬੰਨ੍ਹ ਮਾਰਿਆ ਗਿਆ ਤੇ ਇਹ ਬੁੱਢਾ ਦਰਿਆ ਵੱਡਾ ਖਤਰਾ ਬਣ ਸਕਦਾ ਹੈ ਉਹਨਾਂ ਲੱਖਾਂ ਲੋਕਾਂ ਦੇ ਲਈ ਜਿੱਥੋਂ ਜਿੱਥੋਂ ਇਹ ਬੁੱਢਾ ਦਰਿਆ ਲੰਘਦਾ ਹੈ, ਕਿਉਂਕਿ ਇਹ ਬੁੱਢੇ ਦਰਿਆ ਦਰਿਆ ਦੇ ਪਾਣੀ ਦਾ ਵਹਾਅ ਸਤਲੁਜ ਦੇ ਵਿੱਚੋਂ ਨਿਕਲਦਾ ਹੈ ਔਰ ਸਤਲੁਜ 'ਚ ਮੁਕੰਮਲ ਹੁੰਦਾ ਔਰ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਜਾਂਦਾ ਹੈ। ਅਗਰ ਬੁੱਢੇ ਦਰਿਆ ਨੂੰ ਬੰਨ੍ਹ ਮਾਰਿਆ ਗਿਆ, ਇੱਕ ਬਹੁਤ ਵੱਡੀ ਚਿੰਤਾਜਨਕ ਗੱਲ ਬਣ ਸਕਦੀ ਹੈ। ਅਗਰ ਉਸ ਦਰਮਿਆਨ ਕਿਤੇ ਮੀਂਹ ਪੈ ਗਿਆ ਤੇ ਸ਼ਹਿਰ ਸ਼ਹਿਰ ਵਾਲੇ ਇਲਾਕਿਆਂ ਦੇ ਵਿੱਚ ਇਹ ਬੁੱਢੇ ਦਰਿਆ ਦਾ ਪਾਣੀ ਹੜ੍ਹ ਦਾ ਕਹਿਰ ਬਣ ਸਕਦਾ ਹੈ। ਪਹਿਲਾਂ ਵੀ ਕਈ ਵਾਰੀ ਜਦੋਂ ਜਦੋਂ ਬੁੱਢੇ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤੇ ਸ਼ਹਿਰ ਦੇ ਵਿੱਚ ਆਬਾਦੀਆਂ ਹੜ੍ਹ 'ਚ ਡੁੱਬੀਆਂ। ਸੋ ਇਸ ਕਰਕੇ ਜਿਹੜਾ ਇਹ ਮਸਲਾ ਹੈ ਕਿ ਬੁੱਢੇ ਦਰਿਆ ਨੂੰ ਬੰਨ੍ਹ ਮਾਰਨਾ, ਮੈਨੂੰ ਲੱਗਦਾ ਇਹ ਪ੍ਰਸ਼ਾਸਨ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਹੈ ਔਰ ਮੈਨੂੰ ਲੱਗਦਾ ਕਿ ਬੁੱਢੇ ਦਰਿਆ ਦੇ ਆਸੇ-ਪਾਸੇ ਰਹਿਣ ਵਾਲੇ ਲੋਕ ਵੀ ਇਸ ਗੱਲ ਦਾ ਵਿਰੋਧ ਕਰ ਸਕਦੇ ਨੇ ਕਿ ਬੁੱਢੇ ਦਰਿਆ ਨੂੰ ਬੰਨ੍ਹ ਮਾਰਿਆ ਜਾਵੇ। ਸੋ ਜਿਹੜਾ ਐਲਾਨ ਕਾਲੇ ਪਾਣੀਆਂ ਦੇ ਮੋਰਚੇ ਨੇ ਕੀਤਾ, ਉਹਨਾਂ ਦਾ ਉਦੇਸ਼ ਇਸ ਗੱਲੋਂ ਚੰਗਾ ਕਿ ਕਾਲਾ ਪਾਣੀ ਸਾਫ਼ ਹੋਣਾ ਚਾਹੀਦਾ ਹੈ। ਉਹ ਹਰ ਬਾਸ਼ਿੰਦਾ ਵੀ ਚਾਹੁੰਦਾ ਜਿਹੜਾ ਬੁੱਢੇ ਦਰਿਆ ਦੇ ਆਲੇ ਦੁਆਲੇ ਰਹਿੰਦਾ ਹੈ, ਪਰ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਵਾਲੀ ਜਿਹੜੀ ਗੱਲ ਹੈ, ਇਹ ਇੱਕ ਵਿਵਾਦ ਦਾ ਕਾਰਨ ਬਣ ਸਕਦੀ ਹੈ। ਇਹ ਮਾਮਲਾ ਕੋਰਟ ਕਚਹਿਰੀਆਂ 'ਚ ਜਾ ਸਕਦਾ ਹੈ ਔਰ ਮੈਂ ਵੀ ਇਸ ਗੱਲ ਦੇ ਹੱਕ 'ਚ ਨਹੀਂ ਆ ਕਿ ਬੁੱਢੇ ਦਰਿਆ ਨੂੰ ਬੰਨ੍ਹ ਮਾਰਿਆ ਜਾਵੇ, ਕਿਉਂਕਿ ਬੰਨ੍ਹ ਮਾਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਹਾਂ, ਸਰਕਾਰਾਂ ਦੇ ਲਈ ਇਹ ਬਹੁਤ ਵੱਡਾ ਵਿਸ਼ਾ ਹੈ ਕਿ ਸਰਕਾਰਾਂ ਗੰਭੀਰਤਾ ਦੇ ਨਾਲ ਸੋਚਣ। ਮੁੱਖ ਮੰਤਰੀ ਭਗਵੰਤ ਮਾਨ, ਹਾਲਾਂਕਿ ਉਹਨਾਂ ਨੇ ਕੁਝ ਦਿਨ ਪਹਿਲਾਂ meeting ਕੀਤੀ ਇੱਕ ਕੰਪਨੀ ਦੇ ਨਾਲ, ਓਜ਼ੋਨ ਪ੍ਰਕਿਰਿਆ ਦੇ ਜ਼ਰੀਏ ਬੁੱਢੇ ਦਰਿਆ ਨੂੰ ਤਿੰਨ ਪੜਾਵਾਂ 'ਚ ਸਾਫ਼ ਕਰਨ ਦੀ ਗੱਲ ਆਈ ਹੈ। ਉਹ ਢੰਗ ਤਰੀਕਾ ਕਿੰਨਾ ਕੁ ਕਾਮਯਾਬ ਰਹਿੰਦਾ ਉਸ ਕੰਪਨੀ ਦਾ ਓਜ਼ੋਨ ਪ੍ਰਕਿਰਿਆ ਨਾਲ, ਕਿੰਨਾ ਕੁ ਨਹੀਂ, ਇਹ ਵਕਤ ਦੱਸੂਗਾ। ਪਰ ਕੇਂਦਰ ਸਰਕਾਰ ਨੂੰ ਵੀ ਇਹਦੇ ਵਿੱਚ ਫੌਰੀ ਤੌਰ ਤੇ ਦਖਲ ਦੇਣ ਦੀ ਲੋੜ ਹੈ ਔਰ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਔਰ ਲੁਧਿਆਣੇ ਤੋਂ ਐਮਪੀ ਬਣ ਐਮਪੀ ਤਾਂ ਨਹੀਂ ਬਣੇ, ਮੰਤਰੀ ਬਣੇ, ਹਾਰ ਕੇ ਵੀ ਮੰਤਰੀ ਬਣੇ ਰਵਨੀਤ ਬਿੱਟੂ ਦੇ ਲਈ ਵੀ ਇਹ ਬਹੁਤ ਵੱਡਾ ਚੈਲੰਜ ਹੈ। ਸੋ ਆਉਂਦਾ ਸਮਾਂ ਜਿਹੜਾ ਉਹ ਲੁਧਿਆਣੇ ਦੇ ਵਿੱਚ ਸਿਆਸੀ ਤੌਰ ਤੇ ਘੜਮੱਸ ਮੱਚੇਗਾ। ਪ੍ਰਸ਼ਾਸਨ ਔਰ ਪੁਲਿਸ ਅੱਗੇ ਵੀ ਬਹੁਤ ਵੱਡੀ ਚੁਣੌਤੀ ਬਣਨੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਕਾਲੇ ਪਾਣੀ ਦੇ ਮੋਰਚੇ ਦੀ ਤਿਆਰੀ ਹੈ, ਕਾਲੇ ਪਾਣੀਆਂ ਦੇ ਖਿਲਾਫ ਮੋਰਚੇ ਦੀ ਤਿਆਰੀ ਹੈ, ਸੋ ਇਹ ਇੱਕ ਵੱਡੇ ਮੋਰਚੇ 'ਚ ਤਬਦੀਲ ਹੋ ਸਕਦਾ ਹੈ। ਸੋ ਸਮੇਂ ਰਹਿੰਦੇ ਸਰਕਾਰਾਂ ਨੂੰ ਵੀ ਹੱਲ ਕੱਢਣ ਦੀ ਲੋੜ ਹੈ ਔਰ ਜਿਹੜੇ ਜਿਹੜੇ ਮੋਰਚੇ ਦੇ ਪ੍ਰਬੰਧਕ ਨੇ ਜਾਂ ਬੁੱਧੀਜੀਵੀ ਨੇ, ਉਹਨਾਂ ਲਈ ਵੀ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਅਗਰ ਬੁੱਢੇ ਦਰਿਆ ਨੂੰ ਬੰਨ੍ਹ ਵੱਜਿਆ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਵੀ ਬਣ ਸਕਦੀ ਹੈ। ਇੱਕ ਬਰਸਾਤ ਪਈ ਨਹੀਂ, ਬੁੱਢੇ ਦਰਿਆ ਦਾ ਅਗਰ ਬੰਨ੍ਹ ਲੱਗਿਆ ਹੋਇਆ ਤਾਂ ਇੱਕ ਬਰਸਾਤ ਹੜ੍ਹ ਲਿਆ ਸਕਦੀ ਹੈ ਆਲੇ ਦੁਆਲੇ ਦੇ ਬਹੁਤ ਵੱਡੇ ਇਲਾਕਿਆਂ ਦੇ ਵਿੱਚ। ਸੋ ਇਸ ਕਰਕੇ ਇਹ ਮਸਲਾ ਬਹੁਤ ਗੰਭੀਰ ਹੈ। ਮੁੱਖ ਮੰਤਰੀ ਵੀ ਇਸ ਪਾਸੇ ਧਿਆਨ ਦੇਣ ਔਰ ਪੁਲਿਸ ਪ੍ਰਸ਼ਾਸਨ ਵੀ ਇਸ ਪਾਸੇ ਧਿਆਨ ਦੇਣ ਔਰ ਅਦਾਲਤਾਂ ਕੋਲੇ ਵੀ ਮੈਨੂੰ ਲੱਗਦਾ ਹੈ ਇਹ ਮਾਮਲਾ ਜ਼ਰੂਰ ਜਾਏਗਾ, ਕਿਉਂਕਿ ਬਹੁਤ ਵੱਡੀ ਆਬਾਦੀ ਹੈ ਜਿਹੜੀ ਉਹ ਇਹਦੇ ਨਾਲ ਪ੍ਰਭਾਵਿਤ ਹੋ ਸਕਦੀ ਹੈ।
ਇੱਕ ਵਾਰ ਫਿਰ ਤੋਂ ਕੰਗਨਾ ਰਣੌਤ ਨੇ ਤਿੰਨ ਖੇਤੀ ਕਾਨੂੰਨਾਂ ਦੇ ਉੱਪਰ ਆਪਣੀ ਇੱਕ ਵਿਵਾਦਿਤ ਰਾਏ ਜੋ ਹੈ ਸਾਂਝੀ ਕੀਤੀ ਹੈ, ਜਿਸ ਤੋਂ ਬਾਅਦ ਸਿਆਸਤ ਦਾ ਗਰਮਾ ਜਾਣਾ ਲਾਜ਼ਮੀ ਹੀ ਬਣਦਾ ਹੈ, ਕਿਉਂਕਿ ਅਕਸਰ ਕੰਗਨਾ ਰਣੌਤ ਦੇ ਬਿਆਨ ਜਾਂ ਉਹਨਾਂ ਦੀ ਸਿਆਸੀ ਰਾਏ ਕੁਝ ਅਜਿਹੀ ਰਹਿੰਦੀ ਹੈ ਜਿਸ ਤੋਂ ਬਾਅਦ ਸਿਆਸਤ ਗਰਮਾ ਹੀ ਜਾਂਦੀ ਹੈ। ਸੋ ਇੱਕ ਤਾਂ ਇਹ ਗੱਲ ਜ਼ਰੂਰ ਸਾਂਝੀ ਕਰਿਓ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹ ਕਿਸ ਤਰੀਕੇ ਨਾਲ ਕੰਗਨਾ ਰਣੌਤ ਦੇ ਇਸ ਬਿਆਨ ਦਾ ਬੁਰਾ ਮਨਾ ਰਹੀਆਂ ਨੇ। ਦੂਜੇ ਪਾਸੇ ਗੱਲ ਅੱਜ ਆਪਾਂ ਜਿਹੜੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੀ ਵੀ ਜ਼ਰੂਰ ਕਰਨੀ ਹੈ। ਉਹਨਾਂ ਦਾ ਇੱਕ ਬਿਆਨ ਆਇਆ ਜਿਸ ਵਿੱਚ ਉਹ ਕਹਿੰਦੇ ਨੇ ਕਿ ਜੇਕਰ congress ਦੀ ਸਰਕਾਰ ਹਰਿਆਣਾ ਦੇ ਵਿੱਚ ਬਣਦੀ ਹੈ ਤਾਂ ਸ਼ੰਭੂ ਬਾਰਡਰ ਅਸੀਂ ਖੋਲ ਦਿਆਂਗੇ। ਸੋ ਮਾਮਲਾ ਤਾਂ ਫਿਲਹਾਲ ਸੁਪਰੀਮ ਕੋਰਟ ਦੇ ਵਿੱਚ ਹੀ ਚੱਲ ਰਿਹਾ, ਪਰ ਭੁਪਿੰਦਰ ਸਿੰਘ ਹੁੱਡਾ ਦੇ ਇਸ ਬਿਆਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਸਿਆਸੀ ਬਦਲਾਅ ਕੀ ਆਇਆ ਇਸ ਬਿਆਨ ਤੋਂ ਬਾਅਦ? ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਰਜੋਤ ਜੀ, ਕੰਗਨਾ ਰਣੌਤ ਨੇ ਇੱਕ ਵਾਰ ਫੇਰ ਵਿਵਾਦਿਤ ਬਿਆਨ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਆਪਣੀ ਨਿੱਜੀ ਰਾਏ ਰੱਖੀ ਹੈ। ਬੀਬੀ ਕੰਗਨਾ ਰਣੌਤ ਕਹਿ ਰਹੇ ਨੇ ਕਿ ਜਿਹੜੇ ਖੇਤੀ ਕਾਨੂੰਨ ਰੱਦ ਕੀਤੇ ਗਏ ਨੇ, ਉਹਨਾਂ ਤੇ ਮੁੜ ਵਿਚਾਰ ਹੋਣਾ ਚਾਹੀਦਾ ਹੈ, ਕਿਉਂਕਿ ਸਾਰੇ ਸੂਬੇ ਇਹਦੇ ਵਿਰੋਧ 'ਚ ਨਹੀਂ ਸੀ। ਇਸ ਤਰ੍ਹਾਂ ਦਾ ਬਿਆਨ ਬੀਬੀ ਕੰਗਨਾ ਰਣੌਤ ਦਾ ਆਉਂਦੇ ਹੀ ਇੱਕ ਵਾਰ ਫੇਰ ਸਿਆਸਤ ਗਰਮ ਹੋ ਗਈ। ਹਾਲਾਂਕਿ ਹਜੇ ਬੀਬੀ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਰਿਲੀਜ਼ ਨਹੀਂ ਹੋਈ, ਇੱਕ ਨਵਾਂ ਵਿਵਾਦ ਖੜਾ ਹੋਇਆ ਹੈ ਔਰ ਸਾਰੀਆਂ ਵਿਰੋਧੀ ਪਾਰਟੀਆਂ ਨੇ bjp ਨੂੰ ਨਿਸ਼ਾਨੇ ਤੇ ਲਿਆ। ਪ੍ਰਤਾਪ ਸਿੰਘ ਬਾਜਵਾ ਨੇ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜਿਹੜੇ ਕਿ ਲੀਡਰ ਆਫ ਓਪੋਜੀਸ਼ਨ ਨੇ, ਵਿਰੋਧੀ ਧਿਰ ਦੇ ਲੀਡਰ ਨੇ। ਉਹਨਾਂ ਨੇ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕਰਕੇ ਐਲਾਨ ਕੀਤਾ ਕਿ ਭਾਰਤੀ ਜਨਤਾ ਪਾਰਟੀ ਸਪਸ਼ਟ ਕਰੇ ਕਿ ਇਹ bjp ਦਾ ਏਜੰਡਾ ਹੈ, ਕਿ ਪ੍ਰੋਕਸੀ ਦੇ ਤੌਰ ਤੇ ਕੀ ਬੀਬੀ ਕੰਗਨਾ ਰਣੌਤ ਨੂੰ ਅੱਗੇ ਕਰਕੇ bjp ਵੱਲੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਾਈ ਜਾ ਰਹੀ ਹੈ, ਕਿਉਂਕਿ ਕੰਗਨਾ ਰਣੌਤ ਤੇ ਕਿਸੇ ਤਰ੍ਹਾਂ ਦੀ ਵੀ ਅਨੁਸ਼ਾਸਨੀ ਕਾਰਵਾਈ ਪਹਿਲਾਂ ਵੀ ਕਿਸਾਨਾਂ ਪ੍ਰਤੀ ਦਿੱਤੇ ਬਿਆਨਾਂ ਤੇ ਨਹੀਂ ਹੋਈ। ਸੋ ਕੰਗਨਾ ਰਣੌਤ ਦੇ ਇਹਨਾਂ ਬਿਆਨਾਂ ਤੋਂ ਬਾਅਦ ਸਿਆਸਤ ਇੱਕ ਵਾਰ ਫੇਰ ਗਰਮ ਹੈ ਔਰ ਹਰਜੀਤ ਸਿੰਘ ਗਰੇਵਾਲ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਪਾਰਟੀ ਦੀ ਹਾਈ ਕਮਾਂਡ ਨਾਲ ਵੀ ਗੱਲ ਕਰਾਂਗੇ। ਬੀਬੀ ਕੰਗਨਾ ਰਣੌਤ ਨੂੰ ਨਿੱਜੀ ਵਿਚਾਰ ਇਸ ਤਰ੍ਹਾਂ ਦੇ ਰੱਖਣ ਦਾ ਕੋਈ ਹੱਕ ਨਹੀਂ ਹੈ, ਕਿਉਂਕਿ ਉਹ ਮੰਡੀ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ ਔਰ ਇਸ ਤਰ੍ਹਾਂ ਦੇ ਬਿਆਨ ਉਹ ਨਾ ਦੇਣ, ਕਿਉਂਕਿ ਪ੍ਰਧਾਨ ਮੰਤਰੀ ਜਦੋਂ ਕਹਿ ਚੁੱਕੇ ਨੇ ਕਿ ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਦੇ ਹਾਂ ਤੇ ਕੰਗਨਾ ਰਣੌਤ ਪਬਲਿਕਲੀ ਇਸ ਤਰ੍ਹਾਂ ਦੇ ਬਿਆਨ ਕਿਉਂ ਦੇ ਰਹੇ ਨੇ? ਸੋ bjp ਦੇ ਵਿੱਚ ਵੀ ਕਿਤੇ ਨਾ ਕਿਤੇ ਪੰਜਾਬ ਇਕਾਈ ਦੇ ਕਈ ਲੀਡਰ ਕੰਗਨਾ ਰਣੌਤ ਦੇ ਇਸ ਤਰ੍ਹਾਂ ਦੇ ਬਿਆਨਾਂ ਤੋਂ ਨਾਰਾਜ਼ ਨੇ, ਪਰ ਵਿਰੋਧੀ ਪਾਰਟੀਆਂ ਦੇ ਸਾਰੇ ਲੀਡਰਾਂ ਨੇ ਇੱਕ ਸੁਰ 'ਚ ਕੰਗਨਾ ਰਣੌਤ ਦਾ ਵਿਰੋਧ ਕੀਤਾ। ਔਰ ਮੈਂ ਸੁਣ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੁਲਾਰੇ ਨੇ ਐਡਵੋਕੇਟ ਕਲੇਰ, ਉਹਨਾਂ ਨੇ ਵੀ ਕੰਗਨਾ ਰਣੌਤ ਦੇ ਬਿਆਨ ਦੀ ਨਿਖੇਧੀ ਕੀਤੀ ਹੈ ਔਰ ਸਿੱਧੇ ਸਿੱਧੇ bjp ਨੂੰ ਗੁਪਤ ਤਰੀਕੇ ਦੇ ਨਾਲ ਦੋਸ਼ੀ ਠਹਿਰਾਇਆ ਹੈ ਕਿ bjp ਲੁਕਵੀਂ ਰਣਨੀਤੀ ਦੇ ਜ਼ਰੀਏ ਕੰਗਨਾ ਰਣੌਤ ਦੇ ਰਾਹੀਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਾ ਰਹੀ ਹੈ। ਹਾਲਾਂਕਿ ਇਹ ਵੀ ਗੱਲ ਧਿਆਨ ਦੇਣ ਵਾਲੀ ਹੈ ਕਿ ਹਰਿਆਣਾ ਦੇ ਵਿੱਚ bjp ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਹਰਿਆਣਾ 'ਚ ਜਿਹੜੇ ਕਿਸਾਨ ਸੰਗਠਨ ਨੇ ਲਗਾਤਾਰ bjp ਦਾ ਵਿਰੋਧ ਕਰ ਰਹੇ ਨੇ, ਕਈ ਕਿਸਾਨ ਸੰਗਠਨ ਵਿਰੋਧ ਕਰ ਰਹੇ ਨੇ, ਔਰ ਅਗਰ ਪੰਜਾਬ ਦੀ ਤਰਜ਼ ਤੇ ਕਿਸਾਨੀ ਨੇ, ਜਿਵੇਂ ਪੰਜਾਬ 'ਚ ਕਿਸਾਨੀ ਨੇ ਵੱਡੇ ਪੱਧਰ ਤੇ ਵਿਰੋਧ ਕੀਤਾ bjp ਦਾ, ਅਗਰ ਹਰਿਆਣੇ ਦੇ ਵਿੱਚ ਵੀ ਉਹ ਸਥਿਤੀ ਬਣਦੀ ਹੈ ਤੇ ਹਰਿਆਣੇ ਦੀਆਂ ਚੋਣਾਂ 'ਚ ਵੀ bjp ਨੂੰ ਇਹਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ, ਅਗਰ bjp ਨੇ ਕੰਗਨਾ ਰਣੌਤ ਨੂੰ ਨਾ ਰੋਕਿਆ, ਕਿਉਂਕਿ ਪ੍ਰਧਾਨ ਮੰਤਰੀ ਨੇ ਖੁਦ ਮਾਫੀ ਮੰਗ ਕੇ ਖੇਤੀ ਕਾਨੂੰਨ ਰੱਦ ਕੀਤੇ ਸੀ ਔਰ ਐਮਐਸਪੀ ਤੇ ਕਾਨੂੰਨ ਬਣਾਉਣ ਦੀ ਗੱਲ ਅੱਗੇ ਤੋਰੀ ਸੀ। ਅੱਜ ਤੱਕ ਐਮਐਸਪੀ ਦੇ ਉੱਤੇ ਕਿਸੇ ਤਰ੍ਹਾਂ ਦਾ ਕਾਨੂੰਨ ਨਹੀਂ ਬਣਿਆ ਔਰ ਨਾ ਹੀ ਐਮਐਸਪੀ ਦੀ ਗਰੰਟੀ ਦੇਣ ਵਾਲੀ ਕਾਨੂੰਨ ਬਣਾਉਣ ਤੋਂ ਪਹਿਲਾਂ ਜਿਹੜੀ ਕਮੇਟੀ ਸੀ, ਉਹ ਕਮੇਟੀ ਅੱਗੇ ਵਧ ਸਕੀ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਹਰਿਆਣੇ ਦੇ ਵਿੱਚ ਬੀਬੀ ਕੰਗਨਾ ਰਣੌਤ ਦੇ ਇਹ ਬਿਆਨ bjp ਲਈ ਵੀ ਘਾਤਕ ਸਾਬਤ ਹੋ ਸਕਦੇ ਨੇ। ਪਰ ਇੱਕ ਹੋਰ ਬੜਾ ਦਿਲਚਸਪ ਪਹਿਲੂ ਇਸ ਪੂਰੇ ਮਾਮਲੇ ਨਾਲ ਜੁੜਿਆ। ਭੁਪਿੰਦਰ ਸਿੰਘ ਹੁੱਡਾ, ਜਿਹੜੇ ਸਾਬਕਾ ਮੁੱਖ ਮੰਤਰੀ ਨੇ congress ਦੇ ਔਰ ਇਸ ਵਾਰ ਵੀ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ, ਉਹਨਾਂ ਨੇ ਕਹਿ ਦਿੱਤਾ ਹੈ ਕਿ ਜੇ congress ਦੀ ਸਰਕਾਰ ਬਣਦੀ ਹੈ ਤੇ ਸ਼ੰਭੂ ਬੈਰੀਅਰ ਤੋਂ ਬੈਰੀਕੇਡਿੰਗ ਹਟਾ ਦਿੱਤੀ ਜਾਏਗੀ, ਸ਼ੰਭੂ ਬਾਰਡਰ ਖੋਲ੍ਹ ਦਿੱਤਾ ਜਾਏਗਾ। ਸੋ ਇਹ ਆਪਣੇ ਆਪ ਦੇ ਵਿੱਚ ਵੱਡਾ ਐਲਾਨ ਹੈ congress ਦੇ ਲੀਡਰ ਦਾ, ਕਿਉਂਕਿ ਜਦੋਂ punjab ਅਤੇ ਹਰਿਆਣਾ ਹਾਈ ਕੋਰਟ ਨੇ ਵੀ ਕਿਹਾ ਕਿ ਇਸ ਬਾਰਡਰ ਨੂੰ ਖੋਲ੍ਹ ਦਿੱਤਾ ਜਾਣਾ ਚਾਹੀਦਾ ਹੈ ਤੇ ਹਰਿਆਣੇ ਦੀ ਸਰਕਾਰ ਸੁਪਰੀਮ ਕੋਰਟ ਗਈ। ਭਾਵੇਂ ਸੁਪਰੀਮ ਕੋਰਟ ਨੇ ਸਾਂਝੀ ਕਮੇਟੀ ਬਣਾ ਕੇ ਦੋਹੇ ਸੂਬਿਆਂ ਦੇ ਅਧਿਕਾਰੀਆਂ ਨੂੰ ਔਰ ਪੁਲਿਸ ਨੂੰ ਮਿਲ ਜੁਲ ਕੇ ਇਹ ਮਸਲਾ ਹੱਲ ਕਰਨ ਦੇ ਲਈ ਕਮੇਟੀ ਵੀ ਬਣਾਈ ਹੈ, ਪਰ ਹਾਲੇ ਤੱਕ ਕੋਈ ਕਮੇਟੀ ਕਿਸੇ ਆਖਰੀ ਨਤੀਜੇ ਤੇ ਨਹੀਂ ਪਹੁੰਚੀ। ਅੱਜ ਵੀ ਸ਼ੰਭੂ ਬੈਰੀਅਰ, ਸ਼ੰਭੂ ਬਾਰਡਰ ਬੰਦ ਹੈ ਤੇ ਲੋਕਾਂ ਨੂੰ ਬਹੁਤ ਦੂਰੋਂ ਦੂਰੋਂ ਹੋ ਕੇ delhi ਵਾਲੇ ਰਾਹ ਜਾਣਾ ਪੈਂਦਾ। ਹਾਲਾਂਕਿ ਕਿਸਾਨ ਚਾਹੁੰਦੇ ਨੇ ਕਿ ਅਸੀਂ ਸ਼ਾਂਤੀਪੂਰਵਕ ਧਰਨਾ ਕਰ ਰਹੇ ਹਾਂ, ਸਾਨੂੰ ਰਸਤਾ ਦਿੱਤਾ ਜਾਵੇ, ਅਸੀਂ delhi ਜਾਈਏ। ਹੁਣ ਭੁਪਿੰਦਰ ਹੁੱਡਾ ਨੇ ਜਦੋਂ ਇਹ ਐਲਾਨ ਕਰ ਦਿੱਤਾ ਕਿ ਅਸੀਂ ਸਰਕਾਰ ਬਣਦੇ ਹੀ ਸ਼ੰਭੂ ਬੈਰੀਅਰ ਖੋਲ੍ਹ ਦੇਵਾਂਗੇ, ਤੇ ਇੱਕ ਉਮੀਦ ਬਣੀ ਹੈ ਜੇ congress ਦੀ ਸਰਕਾਰ ਬਣੀ, ਅੱਠ ਅਕਤੂਬਰ ਨੂੰ ਨਤੀਜੇ ਨੇ, ਅਗਰ congress ਦੀ ਸਰਕਾਰ ਬਣੀ ਤੇ ਸ਼ੰਭੂ ਬੈਰੀਅਰ ਖੁੱਲ੍ਹਣ ਦਾ ਰਾਹ ਸਾਫ਼ ਹੋ ਸਕਦਾ ਹੈ। ਸੋ ਇਸ ਤਰ੍ਹਾਂ ਦੇ ਬਿਆਨ ਵੀ ਹਰਿਆਣੇ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਰਹੇ ਨੇ, ਵੋਟਰਾਂ ਦੇ ਮਨਾਂ ਦੇ ਵਿੱਚ ਬਹੁਤ ਪ੍ਰਭਾਵ ਛੱਡ ਰਹੇ ਨੇ। ਸੋ ਜਿਹੜੀ ਕਿਸਾਨਾਂ ਦੇ ਪ੍ਰਤੀ ਕੰਗਨਾ ਰਣੌਤ ਦੀ ਬਿਆਨਬਾਜ਼ੀ ਹੈ, ਸੋ ਕੰਗਨਾ ਰਣੌਤ ਦੀ ਜਿਹੜੀ ਬਿਆਨਬਾਜ਼ੀ ਹੈ ਕਿਸਾਨਾਂ ਦੇ ਪ੍ਰਤੀ, ਔਰ ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਜਿਹੜੇ ਸ਼ਬਦ ਵਰਤੇ ਸੀ, ਉਸ ਤੋਂ ਬਾਅਦ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ ਕੰਗਨਾ ਰਣੌਤ ਦੀ ਬਿਆਨਬਾਜ਼ੀ ਵਿਵਾਦਿਤ ਹੋ ਚੁੱਕੀ ਹੈ। ਸੋ ਹੁਣ ਤਾਜ਼ੇ ਬਿਆਨ ਤੋਂ ਬਾਅਦ ਇੱਕ ਵਾਰ ਫਿਰ ਕਿਸਾਨਾਂ ਨੇ ਵੀ ਵਿਰੋਧ ਕੀਤਾ ਹੈ ਕੰਗਨਾ ਰਣੌਤ ਦੇ ਇਸ ਬਿਆਨ ਦਾ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਤਿੰਨ ਖੇਤੀ ਕਾਨੂੰਨ ਦੁਬਾਰਾ ਲਾਗੂ ਕੀਤੇ ਜਾਣੇ ਚਾਹੀਦੇ ਨੇ ਜਾਂ ਉਹਨਾਂ ਬਾਰੇ ਸੋਚਿਆ ਜਾਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਸਾਂਝਾ ਕੀਤਾ ਹੈ ਤੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਵਿਚਾਰ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਤੁਹਾਡਾ ਪੱਖ ਵੀ ਅਸੀਂ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।